ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਗੇ ਤੇ ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਚੈਨਲ ਦੇ ਉੱਤੇ। ਤੁਸੀਂ ਦੇਖ ਰਹੇ ਹੋ ਬਹੁਤ ਹੀ ਘੈਂਟ ਵਾਲਾ ਵਲੌਗ। ਤੇ ਸਭ ਤੋਂ ਪਹਿਲਾਂ ਮੈਂ ਹੋ ਗਈ ਹਾਂ ਤਿਆਰ, ਸਵੇਰੇ ਦੇ 8 ਵਜੇ ਨੇ ਤੇ ਆਪਾਂ ਕਿਤੇ ਜਾ ਰਹੇ ਹਾਂ ਤੇ ਨਾਲ ਮੇਰੀ ਪਲਟਨ ਵੀ ਹੋ ਗਈ ਹੈ ਤਿਆਰ ਤੇ ਤੁਹਾਨੂੰ ਮੈਂ ਆਪਣੀ ਪਲਟਨ ਦੇ ਨਾਲ ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਨਿਆਮਤ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਨਿਆਮਤ ਕਿੱਥੇ ਚੱਲੀ ਹੈ?
ਮਾਊਂਟੇਨਸ ਚ, ਪਹਾੜਾਂ ਚ, ਪਹਾੜਾਂ ਚ।
ਨਿਆਮਤ, ਤੁਸੀਂ ਕਿੱਥੇ ਚੱਲੇ ਹੋ?
ਘੁੰਮੀ।
ਕਿੱਥੇ?
ਘੁੰਮੀ ਘੁੰਮੀ।
ਯੇ ਸੋ ਅਸੀਂ ਜਾ ਰਹੇ ਹਾਂ ਜੀ ਘੁੰਮੀ ਘੁੰਮੀ, ਜਿਵੇਂ ਤੁਹਾਨੂੰ ਨਿਆਮਤ ਨੇ ਦੱਸ ਦਿੱਤਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ bag number 1, bag number 2, bag number 3, bag number 4। ਆ ਸਾਡਾ ਚੀਜ਼ੀਆਂ ਵਾਲਾ ਸਮਾਨ ਆ। ਇਹ ਚ ਅਸੀਂ ਸਾਰੀਆਂ ਚੀਜ਼ੀਆਂ ਵਗੈਰਾ, ਪਾਣੀ ਵਾਲੀ ਬੋਤਲ ਤੇ ਕੋਲਡ ਡਰਿੰਕ ਵਗੈਰਾ ਸਾਰਾ ਕੁਝ ਰੱਖਿਆ ਵਾ। ਆ ਸਾਡਾ ਐਕਸਟਰਾ ਸਮਾਨ ਹੈ ਜਿਹੜਾ ਨਾਲ ਚੱਲਿਆ ਵਾ। ਜਾਣਾ ਵਾ? ਨਹੀਂ ਲੈ ਕੇ ਜਾਣਾ ਤੈਨੂੰ। ਉਹਨੇ ਜਾਣਾ। ਨਾਮ ਤੁਸੀਂ ਜਾਣਾ? ਤੂੰ ਕੁੜੀ ਨੂੰ ਸੁੱਟ ਨਾ ਦਈ। ਸੋ ਦੋਸਤੋ, ਫਾਈਨਲੀ ਹੁਣ ਅਸੀਂ ਨਿਕਲ ਚੱਲੇ ਆ, ਨਿਕਲ ਨਿਕਲ। ਰੈਡੀ ਹੋ ਬੱਚਿਓ?
ਹਾਂਜੀ।
ਕਿੰਨੇ ਐਕਸਾਈਟਡ ਹੋ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ। ਸਾਡੀ ਫਸਟ ਟ੍ਰਿਪ ਪਹਾੜਾਂ 'ਚ।
ਫਸਟ ਟ੍ਰਿਪ ਹੈ ਪਹਾੜਾਂ 'ਚ? ਹਾਂ, ਇਹਨਾਂ ਦੀ ਫਸਟ ਟ੍ਰਿਪ ਆ। ਅਸੀਂ ਕਾਫੀ ਤੇ ਅਸੀਂ ਪਤਾ ਨਹੀਂ ਕਿਉਂ ਇੰਨੇ ਫੰਬਲ ਮਾਰਨ ਨਹੀਂ ਅੱਜ ਮੈਂ। ਅਸੀਂ ਕਾਫੀ ਚਿਰ ਬਾਅਦ ਚੱਲੇ ਆ, ਮਤਲਬ ਨਿਆਮਤ ਦੇ ਹੋਣ ਤੋਂ ਬਾਅਦ ਕਾਫੀ ਚਿਰ ਬਾਅਦ ਚੱਲੇ ਆ। ਸੋ ਦੋਸਤੋ, ਹੁਣ ਗੱਡੀ ਹੋ ਗਈ ਹੈ ਫੁੱਲ ਪੈਕ ਕਿਉਂਕਿ ਬਾਕੀ ਸਵਾਰੀਆਂ ਵੀ ਆ ਗਈਆਂ ਨੇ। ਸਾਰੇ ਸਤਿ ਸ਼੍ਰੀ ਅਕਾਲ ਕਰ ਸਕਦੇ ਨੇ।
ਸਤਿ ਸ਼੍ਰੀ ਅਕਾਲ।
ਇੱਕ ਬਹੁਤ ਵੱਡੀ ਸਵਾਰੀ ਸਾਡੀ ਅੱਗੇ ਵੀ ਬੈਠੀ ਹੈ। ਸਰ, ਸਤਿ ਸ਼੍ਰੀ ਅਕਾਲ ਕਰ ਸਕਦੇ ਹੋ ਪਲੀਜ਼? ਇੱਧਰ ਇੱਧਰ ਸਰ, ਇੱਧਰ। ਸੋ ਇਹ ਅਸੀਂ ਸਾਰੇ ਜਣੇ ਜਾ ਰਹੇ ਹਾਂ ਫਾਈਨਲੀ। ਮਤਲਬ ਟ੍ਰਿਪ ਬਣਾਉਂਦਿਆਂ ਨੂੰ ਸਾਨੂੰ ਹੋ ਗਿਆ ਬਹੁਤ ਟਾਈਮ, ਪਰ ਇਹ ਬਣਦਾ ਹੀ ਨਹੀਂ ਸੀਗਾ ਤੇ ਕੱਲ ਅਚਾਨਕ ਹੀ ਬਣ ਗਿਆ।
ਨਾਮ ਆ ਗਈ।
ਚਲੋ ਹੁਣ ਤੁਹਾਨੂੰ ਮਿਲਦੇ ਆ ਰਸਤੇ 'ਚ। ਸੋ ਦੋਸਤੋ, ਪਹਾੜ ਹੋ ਗਏ ਨੇ ਚਾਲੂ ਤੇ ਹੁਣ ਸਾਰੇ ਇਹ ਕਹਿ ਰਹੇ ਨੇ, ਕੋਈ ਕਹਿ ਰਿਹਾ ਉਹ ਵੇਖ, ਕੋਈ ਕਹਿ ਰਿਹਾ ਉਧਰ ਵੇਖ ਤੇ ਕੋਈ ਕਹਿ ਰਿਹਾ ਉਧਰ ਵੇਖ। ਸੋ ਤੁਸੀਂ ਵੀ ਇੱਧਰ ਉਧਰ ਵੇਖੋ ਤੇ ਲਓ ਨਜ਼ਾਰੇ।
ਕਿਉਂਕਿ ਸਾਡੇ ਬੱਚੇ ਪਹਿਲੀ ਵਾਰੀ ਆ ਰਹੇ ਨੇ।
ਹਾਂ, ਸਾਡੇ ਬੱਚੇ ਪਹਿਲੀ ਵਾਰ ਆ ਰਹੇ ਨੇ। ਨਾਮ ਕਿੱਥੇ ਚੱਲੇ ਆ?
ਘੁੰਮੀ।
ਸੋ ਕਵਲ ਤੁਹਾਨੂੰ ਦਿਖਾਉਂਦੇ, ਕਵਲ ਦਿਖਾਓ, ਉਧਰ ਕਰੋ ਬੈਕ ਕੈਮਰਾ ਕਰ। ਦੋਸਤੋ, ਰਸਤੇ 'ਚ ਪਾਰਕ ਜੀ ਦਿਖੀ ਹੈ ਤੇ ਫਿਰ ਅਸੀਂ ਕਿਹਾ ਵੀ ਰੁੱਕ ਕੇ ਚਲੋ ਵੇਖ ਹੀ ਲੈਂਦੇ ਹਾਂ। ਹੁਣ ਘੁੰਮਣ ਫਿਰਨ ਆਏ ਆ ਤੇ ਫਿਰ ਥਾਂ ਥਾਂ ਤੇ ਰੁੱਕ ਕੇ ਸਾਰੀਆਂ ਲੋਕੇਸ਼ਨਾਂ ਤੇ ਫਿਰ ਵੇਖਾਂਗੇ ਹੀ ਨਾ, ਕਿਉਂ?
We are from Pune, Maharashtra. Come little more forward.
ਦੋਸਤੋ, ਇਹ ਬੱਕਰੀ ਮਿਲੀ ਹੈ ਸਾਨੂੰ। ਇਹ ਆਪ ਪੱਤੇ ਨਹੀਂ ਖਾਂਦੀ ਕਿਉਂਕਿ ਇਹ ਖੁਦ ਹੀ ਪੱਤਿਆਂ ਦੀ ਆ। ਇਹ ਆਪ ਹੀ ਪੱਤਿਆਂ ਦੀ ਬਣੀ ਹੋਈ ਹੈ, ਪਰ ਇਹ ਏਡੀ ਵੱਡੀ ਕਿੱਦਾਂ ਹੋ ਗਈ ਹੈ, ਮੈਨੂੰ ਸਮਝ ਨਹੀਂ ਆਈ। ਸੋਹਣੀ ਹੈ।
ਇਹੋ ਜਿਹਾ ਆਉਣਾ ਜਿੱਦਣ ਇਹਦੀ ਜਗ੍ਹਾ ਮੇਰੇ ਵਰਗੇ ਬੰਦੇ ਐ ਵਿੱਚ ਸਰੀਏ ਪਾ ਕੇ ਤੇ ਉੱਤੇ ਫੁੱਲ ਲਾਏ ਹੋਣੇ ਤੇ ਬੰਦੇ ਹੋਣੇ ਤੇ ਜਾਨਵਰਾਂ ਨੇ ਵੇਖ ਰਿਹਾ ਹੋਣਾ, ਇਹਨਾਂ ਨੇ ਤੰਗ ਕੀਤਾ ਸੀ ਸਾਨੂੰ, ਇਹਨਾਂ ਨੇ ਜੀਣਾ ਹਰਾਮ।
ਦੋਸਤੋ, ਸੋਹਣੀਆਂ ਸੋਹਣੀਆਂ ਪਹਾੜੀਆਂ ਸਟਾਰਟ ਹੋ ਗਈਆਂ ਨੇ ਤੇ ਮੈਨੂੰ ਵੇਖ ਵੇਖ ਕੇ ਮਜ਼ਾ ਆ ਰਿਹਾ। ਤੇ ਉਲਟੀਆਂ ਦੀ ਗੋਲੀ ਮੈਂ ਪਹਿਲਾਂ ਹੀ ਖਾ ਲਈ ਸੀ, ਸੌਰੀ ਟੂ ਕਹਿਣ ਲਈ, ਪਰ ਮੈਂ ਖਾ ਲਈ ਸੀ ਕਿਉਂਕਿ ਮੈਨੂੰ ਡਰ ਸੀਗਾ ਵੀ ਕਿਤੇ ਇਹ ਕੰਮ ਸ਼ੁਰੂ ਹੋ ਨਾ ਜਾਵੇ। ਆ ਗਈ, ਆ ਗਈ, ਆ ਗਈ।
ਸੋ ਹੁਣ ਅਸੀਂ ਰਸਤੇ 'ਚ ਰੁਕੇ ਹਾਂ ਕੁਝ ਖਾਣ ਵਾਸਤੇ ਤੇ ਇੱਧਰ ਤੁਸੀਂ ਵਿਊ ਦੇਖੋ।
ਦਿਖੇ ਨਹੀਂ।
ਮਾੜੇ ਵਲੌਗਰ, ਤੁਸੀਂ ਵਿਖਾਓ।
ਆਲੂ ਪਰੌਂਠੇ, ਗੋਭੀ ਪਰੌਂਠੇ, ਕੀ ਖਾਣਾ?
ਆਲੂ। ਆਲੂ।
ਕਿੰਨੇ ਜਾਣੇ ਮੰਗਾਈਏ? ਤੁਹਾਡੇ ਪਹਿਲਾਂ ਤੁਹਾਡੇ ਚੌਹਾਂ ਦੇ ਕਿੰਨੇ?
ਇੱਕ, ਦੋ, ਦੋ।
ਮੈਂ
ਚੌਹਾਂ ਦੇ ਦੋ।
ਹਨਾ, ਪਹਿਲਾਂ ਦੋ ਜੇ ਨੀਡ ਹੋਊਗੀ ਤੇ ਇੱਕ ਹੋਰ ਕਰ ਲਾਂਗੇ ਨਾ, ਜੇ ਦੋ ਹੀ।
ਸਪੀਕਰ ਕੱਢ ਕੇ ਲਿਆਵਾ। ਮੈਂ ਸਪੀਕਰ ਲੈ ਕੇ ਆਵਾਂ।
2 ਤੇ 4 6 ਟੋਟਲ ਮੈਂ 8 ਮੰਗਾਉਣਾ।
ਮੈਂ ਸਪੀਕਰ ਕੱਢ ਕੇ ਲੈ ਕੇ ਆ ਜਾ।
ਨਹੀਂ, ਅਜੇ ਨਹੀਂ ਬੇਟਾ।
ਚਲੋ ਭਾਈ, ਕੌਣ ਹੈ ਕੌਣ?
ਸੋ ਦੋਸਤੋ, ਹੁਣ ਅਸੀਂ ਇੰਜੋਏ ਕਰ ਰਹੇ ਆਪਣਾ ਬ੍ਰੇਕਫਾਸਟ, ਜਿਹ 'ਚ ਸਾਡੇ ਕੋਲ ਨੇ ਆਲੂ ਵਾਲੇ ਪਰੌਂਠੇ। ਤੇ ਖਾਣ ਤੋਂ ਬਾਅਦ ਪਤਾ ਨਹੀਂ ਗੱਡੀ 'ਚ ਕੀ ਹੋਣਾ ਹੈ, ਰੱਬ ਹੀ ਜਾਣਦਾ। ਮੈਂ ਉਹ ਵਾਲੀ ਕੁੜੀ ਹਾਂ ਜਿਹਨੂੰ ਪਹਾੜਾਂ 'ਚ ਘਬਰਾਹਟ ਹੁੰਦੀ ਆ, ਤੇ ਗੋਲੀ ਆਪਾਂ ਲਈਆਂ ਖਾਣ ਤੋਂ ਪਹਿਲਾਂ। ਇਹ ਤੋਂ ਬਾਅਦ ਫਿਰ ਇੱਕ ਗੋਲੀ ਖਾ ਲਾਂਗੇ ਤੇ ਉਸ ਤੋਂ ਬਾਅਦ ਕੀ ਹੁੰਦਾ ਇਹ ਤੁਹਾਨੂੰ ਅਗਲੇ ਐਪੀਸੋਡ 'ਚ ਪਤਾ ਲੱਗ ਹੀ ਜਾਊਗਾ। ਰੱਬ ਕਰੇ ਵੀ ਠੀਕ ਹੀ ਰਵੇ। ਸੋ ਫਿਲਹਾਲ ਚਾਹ ਇੰਨੀ ਕੁ ਜ਼ਿਆਦਾ ਸਵਾਦ ਹੈ ਨਾ ਦੋਸਤੋ, ਨਹੀਂ ਤੇ ਜਦੋਂ ਆਪਾਂ ਟਰੈਵਲ ਕਰਦੇ ਨਾ ਮੋਸਟਲੀ ਚਾਹ ਨਹੀਂ ਵਧੀਆ ਹੁੰਦੀ, ਪਰ ਚਾਹ ਬਹੁਤ ਸਵਾਦ ਮਿਲੀ ਆ ਤੇ ਨਜ਼ਾਰਾ ਤੇ ਉੱਤੋਂ ਵਧੀਆ ਵਾ। ਹੁਣ ਮੈਂ ਖਾ ਲਾਂ।
ਮੰਮਾ,
ਆਇਆ ਇੱਕ ਵੇਖ ਲੈ, ਵੇਖ ਲੈ, ਇੱਥੇ ਖਲੋ ਕੇ ਬਹੁਤਾ ਚੰਬੜੀ ਨਾ ਬਸ।
ਅੰਮਾ
ਸੋ ਦੋਸਤੋ, ਜੇ ਤੁਸੀਂ ਸਾਰੇ ਜਣੇ ਸ਼ਿਮਲੇ ਜਾ ਰਹੇ ਹੋ ਤੇ ਰਸਤੇ 'ਚ ਤੁਹਾਡਾ ਮਨ ਕਰਦਾ ਵੀ ਕੁਝ ਬ੍ਰੇਕਫਾਸਟ ਕਰੀਏ, ਕੁਝ ਖਾਈਏ, ਤੇ ਇੱਥੇ ਮੋਹਨ ਮੈਗੀ ਪੁਆਇੰਟ ਤੇ ਜ਼ਰੂਰ ਆਇਓ।
ਚਲੋ ਆ ਜਾਓ।
ਬੜੇ ਵਧੀਆ ਪਰੌਂਠੇ ਸੀ, ਮੈਂ ਤੁਹਾਨੂੰ ਦੱਸਾਂ ਧਰਮਪੁਰੇ ਤੋਂ ਪਹਿਲਾਂ।
ਧਰਮਪੁਰੇ ਤੋਂ ਪਹਿਲਾਂ।
ਨਹੀਂ ਤੇ ਮੋਸਟਲੀ ਕੀ ਹੁੰਦਾ ਕਿ ਬਾਹਰ ਜਾ ਕੇ ਤੁਹਾਨੂੰ ਮਰਜ਼ੀ ਦੇ ਪਰੌਂਠੇ ਜਾਂ ਪੰਜਾਬ
ਇੱਥੋਂ ਦਾ ਐਡਰੈਸ ਦੱਸਿਓ।
कुमारहट्टी बाईपास रोड, चंडीगढ़ के जाते समय सोलन से 12 किलोमीटर आगे चंडीगढ़ की तरफ।
ਤੇ ਜੇ ਮੈਂ ਚੰਡੀ ਸ਼ਿਮਲੇ ਨੂੰ ਜਾਂਦੇ ਹੋਏ ਤੇ?
शिमले में जाते समय कलोल गांव कुमारहट्टी से 1 किलोमीटर आगे हो बाईपास रोड।
ਠੀਕ ਹੈ।
ਠੀਕ ਹੈ।
ਸੋ ਜ਼ਰੂਰ ਇੱਥੇ ਆ ਕੇ ਪਰਾਂਠੇ ਤੇ ਇੱਥੋਂ ਦੀ ਚਾਹ ਟਰਾਈ ਕਰੋ, ਚਾਹ ਵੀ ਬਹੁਤ ਸਵਾਦ ਸੀਗੀ। ਚਲੋ ਹੁਣ ਅੱਗੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਗਏ ਹਾਂ ਸ਼ਿਮਲੇ ਤੇ ਸਭ ਤੋਂ ਪਹਿਲਾਂ ਅਸੀਂ ਆਏ ਹਾਂ ਜਾਖੂ ਟੈਂਪਲ। ਤੁਸੀਂ ਜਾਖੂ ਟੈਂਪਲ ਦਿਖਾ ਸਕਦੇ ਹੋ ਸਰ?
ਇੱਧਰ ਨਹੀਂ
ਇੱਧਰ ਵੀ ਆ ਤੇ ਇੱਧਰ ਵੀ ਆ।
ਆ ਚੜਾਈ, ਉੱਧਰ ਜਾਣਾ ਉਹ ਮੰਦਿਰ ਆ।
ਹਜੇ ਹੋਰ ਉੱਤੇ ਜਾਣਾ ਵਾ?
ਹਾਂ ਹਾਂ,
ਓਹੋ, ਅਜੇ ਹੋਰ ਉੱਤੇ ਜਾਣਾ ਵਾ। ਸੋ ਇੱਥੇ ਆਉਂਦੇ ਸਾਨੂੰ ਮਿਲ ਗਏ ਨੇ ਨੂੰ। ਨੂੰ ਮਤਲਬ ਮੰਕੀ। ਨਿਆਮਤ ਸਾਡੀ ਜਿਹੜੀ ਆ ਉਹ ਮੰਕੀ ਨੂੰ ਕਹਿੰਦੀ ਆ ਨੂੰ। ਉਹ ਦੇਖੋ, ਜਿੱਥੇ ਵੀ ਹਨੁਮਾਨ ਦੇ ਮੰਦਿਰ ਹੁੰਦੇ ਉੱਥੇ ਹੁੰਦਾ ਹੀ ਹੁੰਦਾ
ਇਹਨਾਂ ਨੇ ਸਾਰਾ ਹੀ
ਹੂੰ
ਹਨਾ, ਜਿੱਥੇ ਹਨੁਮਾਨ ਜੀ ਦੇ ਕੋਈ ਮੰਦਿਰ ਹੁੰਦੇ ਉੱਥੇ ਮੰਕੀ ਤੁਹਾਨੂੰ ਮਿਲ ਹੀ ਜਾਂਦੇ ਨੇ।
ਬਦਲਤਾ।
ਸੋ ਜਾਣਾ ਹੈ ਜੀ। ਆ ਜਾਓ ਆ ਜਾਓ, ਬਸ ਚੜ੍ਹਾਈ ਚੜ੍ਹ ਰਹੇ ਆ ਹੁਣ ਆਪਾਂ। ਨਿਆਣਾ ਹੀ ਫੜਾਤਾ ਹੀ ਰੋਜ਼ ਨੂੰ ਕਵਲ
ਮੌਜ।
ਹੈਲੋ ਕਰਦੀ
ਥੱਲੇ ਡਿੱਗ ਗਿਆ ਮੈਂ।
ਉਹਨੂੰ ਚੱਕਰ ਆ ਰਹੇ ਆ। ਮੈਨੂੰ ਵੀ ਆ
ਹਾਂ
ਸਾਹ ਚੜ ਗਿਆ, ਦੋ ਕੁ ਪੌੜੀਆਂ ਚੜੇ ਨਹੀਂ ਤੇ ਸਾਹ ਚੜ ਗਿਆ। ਇਮਰੋਜ਼, ਹਾਏ, ਬੁੱਢੇ ਹੋ ਗਏ, ਬੁੱਢੇ ਹੋ ਗਏ, ਬੁੱਢੇ ਹੋ ਗਏ, ਬੁੱਢੇ ਹੋ ਗਏ।
ਮੌਜ ਨੋ।
ਹਾਏ, ਉਤੋਂ ਅਸੀਂ ਪਾਣੀ ਵੀ ਨਹੀਂ ਲਿਆ। ਸਾਡੇ ਵੰਡੇ ਟੇਕਾ ਮੱਥਾ। ਕਿੱਡੀ ਵੱਡੀ ਮੂਰਤੀ ਹੂ ਉਹ
ਜੈ ਹਨੂਮਾਨ।
ਕਿੰਨੀ ਵੱਡੀ ਹੂ ਇਹ ਹਨੂਮਾਨ ਜੀ। ਉਹ ਮੰਕੀ ਵੀ ਵਿਖਾਈ, ਮੰਕੀ ਵੀ ਵਿਖਾਈ, ਮੰਕੀ ਵਿਖਾਈ।
ਅੱਛਾ, ਮੈਂ ਕੌਣ ਫੋਨ ਫੜਨ ਆ ਗਿਆ।
ਫੋਨ ਵੀ ਖੋਲ ਲੈਂਦੇ, ਧਿਆਨ ਨਾਲ ਫੜੀ।
ਮੰਮਾ ਮੈਂ ਕੁਛ ਲਈ।
ਮੌਜ, ਮਜ਼ਾ ਆ ਰਿਹਾ? ਇੱਧਰ ਵੇਖ ਕੇ ਦੱਸ, ਮਜ਼ਾ ਆ ਰਿਹਾ?
ਪਾਪਾ ਲੈ ਵੇਖ ਜਸ।
ਹਾਂਜੀ, ਬਹੁਤ ਜ਼ਿਆਦਾ।
ਦੋਸਤੋ, ਭਾਈ ਸਾਹਿਬ ਕਿਸੇ ਦੀ ਐਨਕ ਫੜ ਕੇ ਲੈ ਗਏ ਨੇ। ਨਿਆਣੇ ਇੱਧਰ ਆ ਜਾ।
ਸਾਡਾ ਮੋਬਾਈਲ ਨਾ ਲੈ ਜਾਣ।
ਹਾਂ, ਮੋਬਾਈਲ ਬਚਾ ਕੇ ਰੱਖਿਓ, ਉਹਨੇ ਖੋਹ ਲੈਣਾ ਵਲੌਗਰਾਂ ਨੇ, ਬਹੁਤ ਦੁਖੀ ਜੇ ਉਹ। ਇੱਧਰ ਕਰਿਓ ਮੇਰੇ, ਉਧਰ ਜਾ।
ਹੋਣਾ ਚਾਹੀਦਾ ਹੁਣ। ਮੇਰੇ ਵਾਸਤੇ ਟੰਗ ਲਾ ਰੱਖੀ ਹੈ।
ਹਾਂ, ਚੱਲ ਆ ਜਾਓ, ਆ ਜਾਓ।
ਉਹ ਹੀ ਨਾ ਜਿਹੜਾ ਪਹਿਲਾਂ।
ਪਹਾੜੀਆਂ ਚੜ੍ਹ ਚੜ੍ਹ ਕੇ ਮੇਰੀ ਹਾਲਤ ਵੀ ਇਹਦੇ ਵਾਲੀ ਹੋ ਗਈ ਆ। ਮੇਰਾ ਵੀ ਜੀ ਕਰ ਰਿਹਾ ਵੀ ਇਹਦੇ ਵਾਂਗੂ ਲੱਤਾਂ ਪਸਾਰ ਕੇ ਮੈਂ ਵੀ ਬਹਿ ਜਾ, ਪਰ ਮੈਂ ਥੱਕ ਗਈ ਆ। ਅਜੇ ਪਹੁੰਚੇ ਹੀ ਆ ਬਸ, ਅਜੇ ਸਾਰਾ ਦਿਨ ਉੱਤੇ ਪਿਆ ਵਾ। ਉਸ ਤੋਂ ਗੱਲ ਇਦਾਂ ਕਿ ਸ਼ਿਮਲੇ ਅਸੀਂ ਮੰਦਿਰ ਹੋ ਆਏ ਆ ਤੇ ਬਾਕੀ ਜਿਹੜੀ ਜਗ੍ਹਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਸਾਨੂੰ ਕੋਈ ਬਹੁਤੀ ਪਸੰਦ ਆਈ ਨਹੀਂ। ਸੋ ਅਸੀਂ ਹੁਣ ਆਪਣੀ ਪਸੰਦ ਦੀ ਜਗ੍ਹਾ ਦੀ ਭਾਲ 'ਚ ਤੁਰੇ ਫਿਰਦੇ ਆ ਤੇ ਲੱਭ ਰਹੇ ਆ ਕੋਈ ਝਰਨਾ, ਕੋਈ ਨਦੀ, ਕੋਈ ਕੈਂਪਿੰਗ ਲਈ ਜਗ੍ਹਾ ਹੋਵੇ ਜਿੱਥੇ ਅਸੀਂ ਆਰਾਮ ਨਾਲ ਬਹਿ ਕੇ ਇੰਜੋਏ ਕਰ ਸਕੀਏ। ਸ਼ਿਮਲੇ 'ਚ ਕੀ ਸੀਗਾ ਕਿ ਮਤਲਬ ਉਹੀ ਮਾਰਕੀਟ, ਉਹੀ ਘਰ, ਮਤਲਬ ਉਦਾਂ ਦਾ ਹੀ ਸਾਰਾ ਕੁਝ ਸੀਗਾ। ਮਾਊਂਟੇਨਸ ਵਾਲਾ ਨਜ਼ਾਰਾ ਜਿਹਾ ਨਹੀਂ ਹੈਗਾ। ਸੋ ਅਸੀਂ ਹੁਣ ਉਹ ਲੱਭਣ ਜਾਂਦੇ ਆ ਤੇ ਵੇਖਦੇ ਆ ਵੀ ਕਿੱਥੇ ਜਾ ਕੇ ਲੱਭਦਾ ਵਾ। ਤੇ ਕੁੜੀ ਮੇਰੀ ਨੇ ਟੌਫੀ ਲਈ ਆ ਤੇ ਇਹਨੇ ਹੁਣ 1 ਮਿੰਟ 'ਚ ਨਹੀਂ ਮੁਕਾਉਣੀ ਹੈ। ਕਿੰਨਾ ਟਾਈਮ ਲੱਗਣਾ ਇਹਨੂੰ? ਹੈ
ਦੋ ਫੇਟੀ ਚ।
2 ਮਿੰਟ 'ਚ। ਤੇ ਇੱਕ ਬੰਦਾ ਸਾਡਾ ਇੱਥੋਂ ਬਿਮਾਰ ਹੋ ਕੇ ਅੱਗੇ ਸ਼ਿਫਟ ਹੋ ਗਿਆ। ਆ ਵੇਖੋ,
ਹੈਲੋ,
ਇਹ ਬੀਪੀ ਲੋ ਕਰਾ ਬੈਠੇ ਨੇ ਭਾਈ ਸਾਹਿਬ ਤੇ ਵੱਡੇ ਸਾਹਿਬ ਸਾਡੇ ਪਿੱਛੇ ਚਲੇ ਗਏ ਨੇ।
ਘਬਰਾਹਟ ਕਿਹਨੂੰ ਹੋਈ?
ਉਹ ਬਾਬਾ ਜੀ ਨੀ ਵਸਣਾ ਚੰਬੇ ਜਾਣਾ ਜ਼ਰੂਰ।
ਮੰਮਾ ਜੀ, ਮੰਮਾ, ਮੇਰਾ ਬੈਗ ਲੱਭ ਕੇ ਦਿਓ।
ਲੱਭਦੀ ਨਹੀਂ ਬੇਟਾ। ਮਾਹੀ ਨੀ ਮੇਰੀਏ ਸ਼ਿਮਲੇ ਘੁਮਾਉਂਦੇ ਆ। ਫਾਈਨਲੀ ਅਸੀਂ ਉਹ ਜਗ੍ਹਾ ਲੱਭ ਰਹੀ ਹੈ ਜਿਹਦੀ ਅਸੀਂ ਭਾਲ ਚ ਸੀ, ਜੋ ਅਸੀਂ ਚਾਹੁੰਦੇ ਸੀ। ਵਿਖਾਵਾਂ ਫਿਰ? ਸੋ ਦੋਸਤੋ, ਫਾਈਨਲੀ ਜਗ੍ਹਾ ਦੀ ਭਾਲ ਵਿੱਚ ਅਸੀਂ ਪਹੁੰਚ ਗਏ ਹਾਂ ਸਾਧੂਪੁਰ ਤੇ ਇੱਥੇ ਸਾਨੂੰ ਕੈਂਪਿੰਗ ਕਰਨ ਲਈ ਇੱਕ ਜਗ੍ਹਾ ਮਿਲ ਗਈ ਹੈ ਤੇ ਜਿੱਥੇ ਸਾਡਾ ਕੈਂਪ ਲੱਗਣ ਲੱਗਾ ਹੈ ਤੇ ਪਹਾੜੀਆਂ ਦੇ ਵਿੱਚ ਇੱਕ ਛੋਟੀ ਜਿਹੀ ਨਦੀ ਦੇ ਕਿਨਾਰੇ ਅਸੀਂ ਕਰਨ ਲੱਗੇ ਹਾਂ ਕੈਂਪਿੰਗ। ਤੇ ਚਿਕਨ ਬਣਾਉਣ ਲੱਗੀ ਆ ਮੈਂ ਦੋਸਤੋ, ਚਿਕਨ ਬਿਰਿਆਨੀ ਬਣਾਉਣ ਲੱਗੀ ਵੈਸੇ ਮੈਂ।
ਕੀ ਬਣਾਉਣ ਲੱਗੇ? ਇਹ ਇੱਥੇ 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 ਬਣੇਗੀ।
ਚਿਕਨ ਕਿੱਥੇ ਹੈ? ਹਲੋ ਤੂੰ ਲੈ ਕੇ ਆਇਆ ਸੀ। ਹਾਂ, ਔਰ ਇਮਰੋਜ਼ ਨੂੰ ਦਿਖਾਓ। ਸੋ ਇਮਰੋਜ਼ ਆਪਣਾ ਦਿਖਾਓ। ਇਮਰੋਜ਼ ਆਪਣਾ ਟੈਂਟ ਨਾ ਘਰੋਂ ਲੈ ਕੇ ਆਇਆ ਸੀਗਾ, ਇਹ ਤਾਂ ਮੈਂ ਟੈਂਟ ਐਮਾਜ਼ਨ ਤੋਂ। ਨਿਆਮਤ,
ਖਾ ਲਈ ਦੇ।
ਹੱਥ ਨਾ ਬਣਾ ਲਿਓ।
ਇਹ ਜਾਫਰੀ ਖਾਂ
ਬਣਾਈ
ਯਾਰ ਕਿਧਰ ਚਲ ਗਿਆ ਵਾ?
ਬਹੁਤ ਬਣਾਉਂਦਾ ਇਹੋ ਜਿਹੇ ਬਲੌਗ।
ਤਾਂ ਇੱਧਰ ਵੇਖ ਯਾਰ।
ਹੈ।
ਹਾਂ, ਕਿੰਨਾ ਕੁ ਮਜ਼ਾ ਆ ਰਿਹਾ?
ਬਹੁਤ ਮਜ਼ਾ ਆ ਰਿਹਾ ਵਾ। ਆਪਣਾ
ਕਿੰਨਾ ਮਜ਼ਾ ਆ ਰਿਹਾ ਨਿਆਮਤ?
ਕਿੰਨਾ ਮਜ਼ਾ ਆ ਰਿਹਾ?
ਵਲੌਗ ਵੀਡੀਓ ਬਣਾ ਲੈਂਦੇ ਨਾ ਉਹਨਾਂ ਦੀ ਵੀਡੀਓ ਟਾਈਪ।
ਹਾਂ, ਬਹੁਤ ਸਾਰਾ ਮਜ਼ਾ ਆ ਰਿਹਾ ਹੋਏ। ਤੇ ਪਾਣੀ ਚ ਨਹਾਏ, ਠੰਡ ਲੱਗੀ?
ਠੰਡ ਲੱਗੀ ਸੀ?
ਇੱਕ ਮਿੰਟ ਕਾਕੇ, ਇੱਕ ਮਿੰਟ।
ਪਾਪਾ ਲਾ ਦੋ ਪਲੀਜ਼।
ਮਜ਼ਾ ਆਇਆ? ਕਿੰਨਾ ਮਜ਼ਾ ਆ ਰਿਹਾ?
ਹੁਣ ਤੇ ਵੇਖੋ, ਨੈਟਵਰਕ ਚੱਲਦਾ ਵਾ।
ਬਹੁਤ ਮਜ਼ਾ ਆ ਰਿਹਾ,
ਪਾਪਾ,
ਬਹੁਤ ਮਜ਼ਾ ਆ ਰਿਹਾ।
ਇਧਰੋਂ ਮੈਨੂੰ ਲਾਉਣ ਦੇ ਤੜਕੇ।
ਫੇਰ ਨਹਾਉਣ ਚੱਲੀਏ?
ਪਾਪਾ ਹਲੋ,
ਬਸ ਹੁਣ ਮਸਾਲੇ ਪਾਉਣੇ ਕਿਉਂ?
ਪਾਪਾ ਹਲੋ, ਗਾਣੇ ਲਾ ਦੋ ਪਲੀਜ਼।
ਗਾਣੇ ਕਿਹੜਾ ਕਿਹੜਾ ਗਾਣਾ ਸੁਣਨਾ?
ਟੈਨਸ਼ਨ ਮਿੱਤਰਾਂ ਨੂੰ ਹੈ ਨੀ,
ਗਾ ਕੇ ਸੁਣਾ।
ਪੈਰ ਭੱਜ ਗਿਆ, ਪੱਪੀ ਨੂੰ ਤਾਂ ਭਜਾਤਾ।
ਟੈਨਸ਼ਨ ਮਿੱਤਰਾਂ ਨੂੰ ਹੈ ਨੀ।
ਆਪ ਹੀ ਗਾ, ਨੈਟਵਰਕ ਨਹੀਂ ਆਉਣ ਡਿਆ।
ਦੋਸਤੋ, ਰਾਤ ਦੇ ਵੱਜ ਰਹੇ ਨੇ 10 ਤੇ ਅਸੀਂ ਫਿਰ ਦੁਬਾਰਾ ਆਪਣੀ ਜਿਹੜੇ ਅਸੀਂ ਰੂਮ ਲਏ ਸੀ, ਮੈਂ ਤੁਹਾਨੂੰ ਸਵੇਰੇ ਦਿਖਾਉਂਗੀ। ਤੇ ਰੂਮ ਚੋਂ ਨਿਕਲ ਕੇ ਆ ਗਏ ਆ ਬਾਹਰ ਇੰਜੋਏ ਕਰਨ ਲਈ ਇਸ ਮੌਸਮ ਨੂੰ। ਦਿਲ ਨਹੀਂ ਕਰਦਾ ਸੌਣ ਨੂੰ ਅੱਜ। ਮੇਰਾ ਤੇ ਨਹੀਂ ਕਰ ਰਿਹਾ, ਪਰ ਮੇਰੇ ਬੱਚਿਆਂ ਦਾ ਵੀ ਨਹੀਂ ਕਰ ਰਿਹਾ, ਦੋਵੇਂ ਜਾਗਣ ਡਏ ਨੇ। ਤੇ ਇੰਨਾ ਸੋਹਣਾ ਮੌਸਮ ਆ ਨਾ ਤੇ ਇੰਨੀ ਮਜ਼ਾ ਆ ਰਿਹਾ, ਨਦੀ ਦੀ ਜਿਹੜੀ ਆਵਾਜ਼ ਸੁਣ ਰਹੀ ਹੈ ਨਾ ਦੋਸਤੋ, ਮਤਲਬ ਆ ਜਾਓ ਘੁੰਮਣ, ਮੈਂ ਤੁਹਾਨੂੰ ਦੱਸਾਂ ਸਿੱਧੀ ਜਿਹੜੀ ਗੱਲ ਜੀ।
ਕਿੱਥੇ ਆਏ?
ਇਹ ਆਏ ਆ ਆਪਾਂ, ਕਿੱਥੇ ਆਏ ਆ?
ਪਾਪਾ, ਮੈਂ ਦੋ ਸੁੱਟੂੰਗਾ।
ਸਾਧੂ ਪੁੱਲ।
ਮੰਮਾ, ਪਾਪਾ, ਪਾਪਾ, ਇੱਧਰ ਵੇਖੋ।
ਸਾਧੂ ਪੁੱਲ ਆਏ ਜੀ ਅਸੀਂ। ਬਹੁਤ ਸੋਹਣਾ ਜੀ, ਮਜ਼ਾ ਆ ਰਿਹਾ, ਮਜ਼ਾ ਆ ਰਿਹਾ। ਅਜੇ ਮੈਂ ਤੁਹਾਨੂੰ ਆਪਣਾ ਰੂਮ ਦਿਖਾਉਂਗੀ ਸਵੇਰੇ, ਵੇਖੋ।
ਚਹਿਲ ਵੱਲ ਨੂੰ ਜਾਂਦੇ ਆ ਰਾਹ 'ਚ। ਚਹਿਲ ਵੱਲ ਨੂੰ ਜਾਂਦੇ ਆ ਰਾਹ 'ਚ।
ਚਹਿਲ ਵੱਲ ਨੂੰ ਜਾਂਦੇ ਆ, ਰਾਹ 'ਚ ਆਉਂਦਾ। ਤੇ ਨਾਲ ਮੈਂ ਇੰਜੋਏ ਕਰ ਰਹੀ ਹਾਂ ਆਪਣੀ ਚਾਹ, ਜੋ ਕਿ ਮੈਂ ਆਪਣੀ ਕੁੜੀ ਦੇ ਕੱਪ 'ਚ ਪਾਈ ਆ, ਮੇਰੇ ਕੋਲ ਕੱਪ ਨਹੀਂ ਸੀ ਹੈਗਾ, ਸੋ ਅਸੀਂ ਚਾਹ ਪੀ ਰਹੇ ਹਾਂ।
ਹਾਂ ਬੇਟਾ।